ਆ ਦੇਖੋ ਮਟਰ ਕਿੱਡੇ ਸੋਹਣੇ ਲੱਗੇ ਹੋਏ ਪੀਛੇ ਪੀਛੇ। ਕਰਮਨ ਫਿੱਤਰ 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 ਤਾਇਆ ਜੀ ਹੋ ਗਏ ਤਿੱਤਰ।
ਮੈਂ ਥੱਪੜ ਮਾਰ।
ਐਵੇਂ ਬੋਲਿਆ ਕਰੂ ਤੂੰ, ਬੋਲੀ ਮੈਨੂੰ ਚਾਕਲੇਟ। ਅੱਛਾ ਲੱਗਿਆ ਨਹੀਂ ਤਾਂ ਹੀ ਚ
ਨਵਨ ਨਾ ਫਿਰ ਨਵਨ ਜੇ ਗਾਰਾ ਪੈ ਗਿਆ, ਸਾਫ਼ ਕਰਵਾ ਕੇ ਲਿਆਉਣਾ ਪਊਗਾ।
ਬੋਲਦੀ ਹੈ ਸੁਰੀਆ ਜੀ।
ਆ ਕਰ ਦੇਖੀਏ ਲੀਐਂਡਰ।
ਵਾਓ, ਕਿਆ ਸਿਰਾ ਕਰ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਅੱਜ ਆਪਣੀਆਂ ਸਬਜ਼ੀ ਪਹਿਲੀ ਵਾਰ ਦੀ ਲਾਤੀ ਸੀ, ਉਹ ਪੂਰੀ ਉੱਗ ਗਈ, ਉਹ ਫਲ ਵੀ ਦੇਣ ਲੱਗ ਗਈ ਤੇ ਹੁਣ ਹੋਰ ਪਨੀਰੀ ਲਾ ਦੇਣੇ ਜਿਹੜੀ ਆਪਾਂ ਘਰੇ ਤਿਆਰ ਕੀਤੀ ਸੀ, ਵੱਲਾਂ ਤਿਆਰ ਕੀਤੀਆਂ ਸੀਗੀਆਂ।
ਆ ਹੁਣ ਵੱਲਾਂ ਆਪਾਂ ਲਾ ਕੇ ਉਹਨੇ ਖੇਤ। ਇਹ ਹੈਗੀਆਂ ਕੱਦੂ ਦੀਆਂ, ਕਰੇਲੇ ਦੀਆਂ ਤੇ ਤੋਰੀ ਦੀਆਂ, ਜੋ ਕਿ ਸਾਨੂੰ ਜਮਾਂ ਵੀ ਨਹੀਂ ਪਸੰਦ। ਇਹ ਤੋਰੀ ਕਿਸੇ ਦਾ ਨਾਮ ਵੀ ਹੈ।
ਮੇਰੀਆਂ ਲਿਆਈ ਮੈਂ ਮੈਂ ਸਫਾਈ ਕਦੋਂ ਕਰਦੀ।
ਕੰਗ੍ਰੈਚੁਲੇਸ਼ਨਸ ਵੀਰੇ।
ਸਹੀ ਗੱਲ ਹੈ। ਕਈ ਹੁੰਦੇ ਕਨਸੋਆਂ ਵਾਸਤੇ ਆ।
ਇਹ ਫਿਰ ਮਾਮਾ ਕਹਿੰਦਾ ਨਹੀਂ।
ਆ ਕੱਦੂ ਦੀਆਂ ਤੇ ਆ ਹੈਗੀਆਂ ਕਰੇਲੇ ਦੀਆਂ ਤੇ ਇਹਦੇ ਵਿੱਚ ਹੀ ਹੈਗੀਆਂ ਤੋਰੀ ਦੀਆਂ। ਤੋਰੀਆਂ ਮੈਨੂੰ ਜਮਾਂ ਪਸੰਦ ਨਹੀਂ, ਕਰਮਨ ਬਹੁਤ ਖਾਂਦੀ ਹੈ।
ਆਹ ਕੱਦੂ, ਆਹ ਤੋਰੀਆਂ। ਨਾ ਕਿੱਥੋਂ ਖਾਣੀ ਤੋਰੀਆਂ?
ਇਹਨਾਂ ਨੂੰ ਨਾ ਵੱਲਾਂ ਨੂੰ ਤਿਆਰ ਹੁੰਦੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਕਿਉਂਕਿ ਸਰਦੀ ਸੁਰਦੀ ਕਰਕੇ ਟਾਈਮ ਦਾ ਫਰਕ ਪੈ ਗਿਆ ਨਾ, ਸਰਦੀ ਕਰਕੇ ਟਾਈਮ ਦਾ ਫਰਕ ਪੈ ਗਿਆ ਇਹਨਾਂ ਨਾਲ। ਜੇ ਵਧੀਆ ਮੌਸਮ ਹੁੰਦਾ ਤਾਂ ਸ਼ਾਇਦ ਛੇਤੀ ਤਿਆਰ ਹੋ ਜਾਂਦੀਆਂ, ਪਤਾ ਨਹੀਂ ਡੇਢ ਮਹੀਨਾ ਹੀ ਲੱਗ ਗਿਆ। ਪਾਪਾ ਦੇ ਕਰਮਨ ਪਹਿਲਾਂ ਕਰੇਲ ਕੱਦੂ ਤੇ ਤੋਰੀਆਂ ਵਾਲੀ।
ਕੱਦੂ ਕੱਦੂ।
ਤੁਹਾਡੇ ਸਿਰ ਤੇ ਰੱਖੀ।
ਕੱਦੂ ਕੱਦੂ ਹੀ ਆ ਇਹ। ਲੈ ਵੀਰਾ ਦਾ ਨਵਾਂ ਪਾ ਕੇ ਆਇਆ ਅੱਜ
ਪੰਜਾਬ ਆ ਕੱਟ ਦੇ ਅਸੀਂ।
ਕੇਕ। ਸਾਈਕਲ ਹੀ ਲੈ ਲੈਣੀ। ਆ ਦੇਖੋ ਇੰਨੇ ਵਿਹਲੇ ਲੋਕ ਆ, ਦੋ ਇੱਕ ਬੈਠੇ ਤੇ ਦੋ ਸਿਖਾਉਂਦੇ ਆ। ਲੈ ਮੈਨੂੰ ਦੇ ਦੇ ਸਾਈਕਲ।
ਮੈਂ ਸਿਖਾਵਾਂ। ਗੋਰੀ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਤੇ ਮੇਰੇ ਵੀ ਚਾਚੂ ਲੱਗ ਗਿਆ, ਮੈਂ ਤਾਂ ਲੈ ਕਿਉਂ ਦਿੱਤਾ। ਲੈ ਇੱਕ ਵਾਰੀ ਚਲਾ ਕੇ ਦੇਖ ਲੈਂਦੇ। ਲੈ
ਗੋਰੀ ਚਲਾ ਲੈ, ਚਲਾ ਲੈ ਕਰਨੀ।
ਹਾਂ ਬਸ ਆ ਮਿੰਟ ਬਾਪਾ ਨੂੰ ਬਤਾਉਂਗੇ, ਬਾਪਾ ਨੂੰ ਬਤਾਉਂਗੇ।
ਲੈ ਹੁਣ ਜਾ ਕੇ ਚਲਾ ਚਲਾ, ਪੈਡਲ ਮਾਰ, ਪੈਡਲ ਮਾਰ, ਛੱਡ ਮਾਰ ਪੈਡਲ।
ਚਲਾ ਪੈਡਲ ਮਾਰ ਅੱਗੇ ਨੂੰ, ਵੀਡੀਓ ਬਣਾਵਾਂਗੇ। ਬਣਾ ਚੱਲ ਚੱਲ।
ਚੱਲ
ਨਾ ਜੀ, ਜ਼ੋਰ ਹੀ ਹੈ ਨਹੀਂ।
ਆ ਪੱਕੀ ਤੇ ਲੈ ਜਾਓ ਇਹ ਤੇ। ਆ ਕਿਹੜਾ ਕੱਚੀ ਹੈ? ਆ ਦੇਖੋ ਸਾਡੀ ਗਲੀ ਦਾ ਜਲੂਸ।
ਇਹ ਅਸੀਂ ਜਿੱਦ ਕਰਕੇ ਬਣਵਾਈ ਸੀ ਤੇ ਉਹ ਉਹਨਾਂ ਨੇ ਉਹ ਦੱਸੀ।
ਰਹਿਣ ਦੇ, ਰਹਿਣ ਦੇ, ਇੰਨਾ ਨਹੀਂ ਮੈਨੂੰ ਪਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੇ ਵਧੀਆ।
ਆਪਣੇ ਫਸ ਆਪਣੀ ਸਬਜ਼ੀ ਦੇਖੋ ਕਿੰਨੀ ਸੋਹਣੀ ਹੋਈ।
ਹੂੰ ਇਹ ਇਹ ਤਾਂ ਬੜੀ ਕਹਿਣ ਲੱਗਦੀ ਹੈ।
ਘਰ ਦੀ ਖੇਤੀ।
ਹਮੇਂ ਇਸ ਪੇ ਐਮਐਸਪੀ ਚਾਹੀਏ।
ਮੈਂ ਸੋਚਿਆ ਇੱਥੇ ਲਾਉਣ ਨੂੰ ਤਾਂ ਥਾਂ ਹੈ ਨਹੀਂਗਾ, ਪਾਪਾ ਕਿੱਥੇ ਲਾਉਣਗੇ? ਮੈਨੂੰ ਲੱਗਿਆ ਲੁਕਾਉਣ ਆਏ ਆ ਲੋਕ।
ਵੀਰ ਅੱਜ ਨਿਊ ਲੋ ਟੀ-ਸ਼ਰਟ ਲੈ ਕੇ ਆਇਆ।
ਫੋਨ ਇੱਥੇ ਪਿਆ ਸਾਡਾ।
ਅਸੀਂ ਪਾਰਟੀ ਕਰਨੀ ਹੈ, ਪਾਰਟੀ ਪਾਰਟੀ ਕਰਨੀ।
ਭਾਈ ਕੰਮ ਲਾ ਲਿਆ।
ਕਰਮਨ, ਐਸ ਰੋਡ ਤੇ ਟ੍ਰੇਨ ਰੱਖਣੀਆਂ ਉਹ ਅੱਧੀ ਐ, ਅੱਧੀ ਐ, ਪਤਾ ਨਾ।
ਹਾਂਜੀ ਹਾਂਜੀ ਪਤਾ। ਹਾਂਜੀ, ਕਿੱਡੀ ਸੋਹਣੀ ਲੱਗਦੀ ਹੈ।
ਕਿੱਥੇ ਲੱਗਿਆ? ਐਸੇ ਰੁੱਤ ਚ ਆਏ ਸੀਗੇ, ਮਾਰਚ ਚ ਪੇਪਰ ਹੋਇਆ ਸੀ ਮੈਥ ਦਾ ਮੇਰਾ, ਤੇ ਉਦੋਂ ਵੀ ਆਪਾਂ ਆਏ ਸੀਗੇ ਖੇਤ ਤੇ, ਆਪਾਂ ਇਸ ਚ ਫੋਟੋ ਕਰਾਈ ਸੀਗੀ ਜਦੋਂ ਫਸਲ ਖੜੀ ਸੀਗੀ ਆਪਣੀ।
ਕਿਵੇਂ? ਹੂੰ ਹਾਂ ਹਾਂ ਯਾਦ ਆ, ਯਾਦ ਆ, ਹਾਂ।
ਇਹ ਪਾਇਆ ਸੀ।
ਥੋੜਾ ਪਾਣੀ ਪਾ ਲੈਂਦੇ ਸੀ। ਰੈਜ਼ੀਡੈਂਸ਼ੀਅਲ ਨਹੀਂ ਬਣਿਆ ਮੈਨੂੰ ਲੱਗਦਾ ਮੇਰਾ, ਦੂਜਾ ਬਣਿਆ ਮੈਂ ਪਤਾ ਨਹੀਂ।
ਆਲਾ ਬਤੋਈ
ਉਹ ਸੀ ਸਰਟੀਫਿਕੇਟ ਵਾਲਾ ਉਹ ਬਣਿਆ।
ਐਂ ਲਾਉਣੀਆਂ ਨੇ।
ਬਸ ਲਾਓ,
ਬਹੁਤ ਹੋ ਗਈਆਂ ਫੋਟੋ ਫੋਟੋ। ਚਲੋ,
ਕੰਮ ਕਰੋ।
ਇੱਕ ਪਾਸੇ ਲਾਉਣੀ ਹੈ ਕਿ ਦੋਵੇਂ ਪਾਸੇ?
ਕਰਮਨ ਆਏ ਆ, ਮੈਂ ਵੀ ਲੋਕ ਘਰੇ ਹੁੰਦੇ ਉਦੋਂ ਇੰਨੀ ਲੜਾਈ ਕਰਦੇ, ਜਦੋਂ ਅਸੀਂ ਆਈ ਜਾਂਦੇ ਸੀ ਨਾ ਦੋਵੇਂ ਦੰਦ ਕੱਢਦੀਆਂ, ਮੰਮਾ ਕਹਿ ਦਿੰਦੇ ਕੀ ਆਹ ਤਾਂ ਵੱਡੀ ਮਰੀ ਜਾਂਦੀ ਆ।
ਉਹ ਘਰ ਵਾਲੇ ਮੋੜ ਮੋੜ ਤੋਂ ਪਰਾਂ ਪਰਾਂ ਲੜਾਈ।
ਸ਼ੁਕਰ ਆ ਤੁਹਾਡੀ ਪ੍ਰਜਾਤੀ ਬਚੀ ਹੈ ਆਪਣੇ ਖੇਤ 'ਚ, ਨਹੀਂ ਤਾਂ ਲੋਕ।
ਦੇਖਿਆ ਨਾ ਇਹ ਤਿੱਤਰ।
ਹੂੰ ਨਾਮ ਵੀ ਦੇਖੀ, ਤਿੱਤਰ।
ਹੂੰ ਚੱਲ।
ਤਿੱਤਰ ਹੋ ਜਾ। ਹੁਣ ਅਸੀਂ ਆਏ ਹਾਂ ਅਗਲੇ ਦਿਨ, ਪਾਪਾ ਦੇ ਖੇਤ 'ਚ ਹੀ ਰਹਿ ਗਏ ਸੀ।
ਹੋਰ ਕੋਈ ਯਾਰ ਗੰਦੇ ਗੰਦੇ ਪਾਣੀ ਚ ਪੈਰ ਦਾ,
ਰੋਈਏ ਰੋਈਏ ਤੇਰੇ ਪੈਰ।
ਹਰੇ ਵਾਈ ਵਾਲਾ ਪਾਣੀ।
ਚੱਲ ਮਾਰ ਪੈਰ ਵਿੱਚ, ਦਲਪੂ ਤਲਪੂ ਕਰੋ।
ਐਂ ਜਿਹੀ ਹੁੰਦਾ ਕਿਉਂਕਿ ਅੱਜ ਗੜੋਏ ਹੁੰਦੇ ਆ।
ਅੱਖਾਂ ਨਹੀਂ ਖੋਲਦੀਆਂ। ਕੀ?
ਪੈਰ ਪਹਿਲਾਂ ਬੰਦਿਆਂ ਵਰਗੇ ਪੈਰ ਸੀਗੇ, ਹੁਣ ਦੇਖ
ਹੂੰ ਹੂੰ
ਤੇਰੇ ਪੈਰ ਦੇਖ ਲੈ ਹੱਡਲ ਜਿਹੇ।
ਕੁਛ ਨਹੀਂ ਹੁੰਦਾ, ਐਵੇਂ ਸਹੀ ਹੈ।
ਜਿਵੇਂ ਹਲਦੀ ਵਾਸਤੇ ਨਹੀਂ ਛਕਿਆ। ਚੱਲ ਕਮਲੀ ਜੀ, ਉਹ ਤੈਨੂੰ ਕਿਹਾ ਸੀਗਾ ਵੱਟਾ ਕਰ ਲਾ ਸਹੀ। ਮੈਂ ਉਸ 'ਚ ਸਭ ਤੋਂ ਹੁਸ਼ਿਆਰ ਹੁੰਦੀ ਸੀ। ਉਹੀ ਸਕੂਲ ਸੀ ਜਿੱਥੇ ਮੈਨੂੰ ਗਿਫਟ ਮਿਲ ਜਾਂਦੇ ਸੀਗੇ। ਫਿਰ ਤਾਂ ਮੇਰਾ ਬੇੜਾ ਹੀ ਗਰਕ ਹੋ ਗਿਆ। ਫਿਰ ਜ਼ਿੰਦਗੀ 'ਚ ਗਾਲਾਂ ਹੀ ਮਿਲੀਆਂ, ਗਿਫਟ ਤਾਂ।
ਬਾਬਾ ਜੀ ਕਿੱਥੇ ਲੈ ਕੇ ਜਾਣਗੇ? ਕਿੱਥੇ ਲੈ ਮੈਨੂੰ ਕੀ ਪਤਾ।
ਉਹ ਭਾਈ ਐਂ ਝਾਕੀ ਜਾਂਦੇ ਸੀ, ਮੈਂ ਕਿਹਾ ਸਤਿ ਸ਼੍ਰੀ ਅਕਾਲ।
ਨਿੱਕੇ ਹੁੰਦੇ ਦੇਖ ਲਾ ਮਿੱਟੀ ਗਾਰਾ ਗੁਰਾ ਕੀ ਕੁਝ ਬਣਾਉਂਦੇ ਸੀਗੇ, ਹੁਣ ਹਲਕਤ ਆਉਂਦੀ ਹੈ।
ਮੈਨੂੰ ਤਾਂ ਆਉਂਦੀ ਨੀ ਤੈਨੂੰ।
ਵੜ ਜਾ ਐਸ ਚ ਵੜ ਕੇ ਦਿਖਾਣਾ ਤੈਨੂੰ।
ਇਹ ਤਾਂ ਅਜੀਬ ਜਿਹਾ ਘਰ ਹੈ।
ਉਸ ਚ ਤਾਂ ਫਿਰ ਪਾਪਾ ਵੀ ਤੁਰੇ ਪਏ ਐ।
ਬਣਾਉਣੇ ਆ ਭਾਂਡੇ, ਬਣਾਵਾਂਗੇ ਯਾਰ। ਹੈ ਮੈਂ ਤਾਂ ਬਣਾਉਂ,
ਹੋਰ ਨਾ ਕੁਛ। ਪੜਨ ਦੀ ਇੱਥੇ ਜ਼ਿੰਦਗੀ ਨੂੰ ਆਪਦੀ ਨੂੰ ਵੇਲ ਨਹੀਂ ਮਿਲੀ ਜਾਂਦੀ।
ਮੈਂ ਤਾਂ ਵਿਹਲੀ ਹਾਂ।
ਤੇਰਾ ਕੀ ਕਹਿਣਾ? ਕੋਈ ਨੀ ਬੱਚਾ, ਬਾਰਵੀਂ ਚ ਨਾ ਤੇਰੇ ਘਰੇ ਆ ਜਾ ਕਰ।
ਜ਼ਿੰਦਗੀ ਪਲੱਸ ਟੂ ਤੱਕ ਸਹੀ ਹੈ ਪਰ
ਉਸ ਤੋਂ ਬਾਅਦ ਆਏ ਹੁੰਦੀ ਐ ਇਹ ਡਿੱਗ ਪਈ ਡਿੱਗ ਪਈ ਫੇਰ ਚੱਲ ਗਈ। ਵੀਰਾ ਕਹਿੰਦਾ ਪਲੱਸ ਟੂ ਤੱਕ ਜ਼ਿੰਦਗੀ ਸਹੀ ਹੈ, ਉਸ ਤੋਂ ਬਾਅਦ ਤਾਂ ਬੰਦਾ ਚਿੱਕੜ ਜੇ ਚ ਵੜ ਜਾਂਦਾ, ਫੇਰ ਨਹੀਂ ਲੋਟ ਆਉਂਦਾ ਚਿੱਕੜ ਵਾਲਾ ਕੰਮ। ਖੇਤ ਜਾ ਕੇ ਨਾ ਘਰੇ ਮੇਰਾ ਕ- ਅਹ ਸਿਰ ਬਹੁਤ ਦੁਖੀ ਜਾਂਦਾ ਸੀਗਾ, ਕਿਉਂਕਿ ਕਾਲਜ ਤੋਂ ਚਾਰ ਵਜੇ ਆਈ ਮੈਂ, ਇੰਨਾ ਸਿਰ ਪਾਟੀ ਜਾਵੇ। ਜਦੋਂ ਖੇਤ ਆਈ ਬਸ ਸਹੀ ਸੀ, ਸੈੱਟ ਸੀ ਕੰਮ।
ਹਾਂਜੀ,
ਜਿਹੜੀ ਚੁੰਡ 'ਚ ਮੈਂ ਖੜੀ ਐ, ਐਸੇ ਚੁੰਡ ਤੇ ਸਹੀ ਤੁਰਦੀ ਆਂ। ਇੱਕ ਇੱਕ ਵਾਰੀ ਫੇਰ ਤੁਰ।
ਉਹ ਧੱਕਾ ਲਾ ਕੇ ਆਈ ਯਾਰ ਮਾੜਾ ਜਿਹਾ। ਊ
ਬਣਾ ਦੇ।
ਹਾਂਜੀ ਹਾਂਜੀ ਤਾਇਆ ਜੀ ਬਣਾਈ ਸੀ।
ਸੜਕ ਤੇ ਜਾਈ ਜਾਂਦਾ ਨਾ ਖਾਇਆ ਕਰਾਂਗੇ।
ਹਾਂਜੀ ਚਲੋ ਫਿਰ ਪਾਪਾ ਦੁੱਗਣੀ ਕਰਕੇ ਵੇਚਿਆ ਕਰਾਂਗੇ ਨਜ਼ਾਰਾ ਅੱਜ।
ਮੈਂ ਵੀ ਆਪਾਂ ਇਹਨਾਂ ਤੋਂ ਲੈ
ਐਮ ਐਸ ਪੀ ਆਪਾਂ ਇਹਨਾਂ ਤੋਂ ਕਢਾ ਲੈਣੀ।
ਕੁੱਕੜ ਵਧੀਆ ਬਣਦਾ ਆਪਾਂ ਨੂੰ, ਇਹ ਕੋਈ ਗੱਲ ਨਹੀਂ।
ਹੂੰ
ਕੁੱਕੜ ਹੀ ਬਣਾ ਲਿਆ ਕਰ ਸਾਰੀ ਰੋਜ਼।
ਤਾਇਆ ਕਿਹੜਾ ਖਾਈ ਜਾਂਦਾ ਤੇਰੇ ਕਹੇ ਤੇ। ਕਰਮਨ ਫਿੱਤਰ ਫਿੱਤਰ ਫਿੱਤਰ, ਤਾਇਆ ਜੀ ਹੋ ਗਏ ਤਿੱਤਰ। ਕਰਮਨ ਤਾਂ ਪਾਪਾ ਪਾਰਟੀ ਵਾਲਾ ਕੰਮ ਕਰੀ ਜਾਂਦੀ ਹੈ। ਦਸ ਕਲਾਉਗੀ, ਦਸ ਕਲਾਉਗੀ, ਫੋਟੋ ਫੋਟੋ ਕਰਾ ਕੇ ਇਹਨੇ ਭਾਜੇ ਫੜ ਲੈਣੀ ਅੱਜ, ਜਾਨ ਨਹੀਂ ਦੇਣੀ, ਪੈਰ ਨਹੀਂ ਧੋਣ ਦੇਣੇ ਇਹਨੂੰ ਅੱਜ ਮੈਂ।
ਇੰਨੀ ਕੀ ਵਿੱਚੀ ਪਾਪਾ ਜੀ
ਹੂੰ ਹੂੰ
ਇਹ ਨਾ ਸਮਝੋ ਕਿ ਅਸੀਂ ਜਗ੍ਹਾ ਦੀ ਕੰਜੂਸੀ ਕੀਤੀ ਹੈ, ਅਸੀਂ ਮਲਟੀਪਲ ਚੋਇਸ ਲੈ ਕੇ ਚੱਲੇ ਆ।
ਨੇੜੇ ਰੱਖ ਲਾ, ਉਧਰ ਨੇੜੇ ਰੱਖ ਲਾ।
ਹੌਲੀ ਹੌਲੀ ਉੱਧਰ ਲਈ ਜਾਊਂਗਾ।
ਮਲਟੀਪਲ ਚੋਇਸ ਲੈ ਕੇ ਚੱਲੇ ਆ ਹਨਾ ਕਰਮਨ?
ਕਿਵੇਂ?
ਆ ਗੰਡੇ ਪੱਟਣ ਵਾਲੇ ਹੋ ਜਾਣਗੇ ਤੇ ਵੱਲਾਂ ਤਿਆਰ ਹੋ ਜਾਣਗੀਆਂ ਉਦੋਂ ਨੂੰ ਆ ਮਟਰ ਮੁਟਰ ਸਭ।
ਇੱਕ ਤੀਰ ਸੇ ਦੋ ਨਿਸ਼ਾਨੇ ਜਿਹਨੂੰ ਕਹਿੰਦੇ।
ਇੱਕ ਤੀਰ ਸੇ ਚਾਰ ਨਿਸ਼ਾਨੇ ਹੋ ਗਏ। ਮਟਰ ਦੀ ਵੀ ਹੈ, ਗੰਡੇ ਵੀ ਹੈ ਤੇ ਆਹ ਗੋਭੀ ਵੀ ਹੈ। ਵੱਤ ਜੇ ਕੀ ਲੈਣੀ ਹੈ? ਵੇਖ ਲਓ ਫਾਰਮਿੰਗ ਗੱਲ।
ਤਾਂ ਕਿ ਇੱਧਰ ਆਈ ਜਾਣੀ ਆ, ਮਾਰੂ ਮੈਂ ਆਈ ਜਾਵੇ।
ਪਾਣੀ ਵਿੱਚ ਦੀ ਬਣਾਵਾ ਤੇਰੇ ਫੋਨ ਨਾਲ?
ਨਹੀਂ ਨਹੀਂ
ਵਾਟਰਪ੍ਰੂਫ ਤਾਂ ਹੈਗਾ
ਮਾੜਾ ਜਿਹਾ ਪਾਣੀ ਪਾ ਦੇਣਾ।
ਫੋਨ ਤੇ।
ਨਾ ਨਾ ਬੱਲਾਂ ਨੂੰ।
ਮੈਂ ਕਰਮਨ ਦੀ ਕੱਲੀ ਕਿਉਂ ਬਣਾਵਾਂ? ਇਹ ਬਾਹਲੀ ਹੈ ਕਿ ਮੈਂ ਪਾਪਾ ਦੀ ਬਣਾਉਂਗੀ।
ਮਾਮਾ ਦੂਰ ਹੈ ਇੰਨੀ ਇੰਨੀ।
ਨਹੀਂ ਨਹੀਂ, ਮਾੜੀ ਨੇੜੇ ਕਰ ਲਾ।
ਇੱਕ ਪੌਂਡਾ ਪੱਟ ਲਿਆ ਕਰ। ਨਹੀਂ ਇੰਨੀ ਨਹੀਂ, ਇੰਨੀ ਕੀ ਹੈ, ਇੰਨੀ ਕੀ ਹੈ, ਦੇਖ ਲਈ ਵੀ ਅਸੀਂ ਸ- ਜਵਾਕ ਜਵਾਕ ਸਟਾਈਲ ਨਾਲ ਕਰਦੇ ਆ, ਪਾਪੇ ਅਹ, ਦੀ ਏਜ ਦੇ ਸਾਰੇ ਦੇਸੀ ਸਟਾਈਲ ਨਾਲ।
ਹਾਂ ਬਸ।
ਪੜ੍ਹੇ ਲਿਖੇ ਥੋੜਾ ਜਿਹਾ ਹੱਥ ਗੰਦੇ ਘੱਟ ਕਰਨਾ ਚਾਹੁੰਦੇ, ਪਸੰਦ ਕਰਦੇ।
ਡੱਕੇ ਨਾਲ ਡੱਕਾ ਮਾਰ ਕੇ
ਉਹ ਲੈ ਚੱਲ ਆ।
ਪੂਰਾ ਤਾਂ ਇੱਧਰ ਉੱਧਰ ਹੀ ਜਾ ਵੜਿਆ, ਕੱਲੀ ਜਾੜੀ ਹੱਥ ਚ ਆ ਗਈ। ਉਧਰ ਆਪਣਾ ਬਾਗ ਤਿਆਰ ਹੋਈ ਜਾਂਦਾ, ਆਉਂਦੇ ਆਉਂਦੇ ਸਾਲ ਨੂੰ ਸਾਰਿਆਂ ਨੂੰ ਗੱਭੂ ਗੋਚੇ ਵੀ ਖਵਾ ਦਾਂਗੇ।
ਵੀਡੀਓ ਵੇਖਦਾ ਉਹ।
ਫੇਰ ਕੀ ਹੈ, ਤਾਇਆ ਜੀ ਲੱਗਦੇ ਆ, ਵੇਖੀ ਜਾਣ। ਤਾਇਆ ਜੀ ਨੇ ਬੂਟਾ ਦਿੱਤਾ ਸੀ, ਉਹ ਤਾਂ ਸੜ ਗਿਆ ਨਾ। ਤਾਏ ਨੇ ਬਾਗ ਲਵਾਤਾ ਹੈ ਵੀ ਭਗਵਾਨ ਖੁੱਲੇ ਦਿਲ ਨਾਲ ਵੰਡਦਾ। ਕਿਹਦੇ ਕਾਹਦੇ ਬੂਟੇ ਸੀਗੇ ਪਾਪਾ? ਗੱਬੂ ਗੋਸ਼ੇ, ਚੀਕੂ। ਦਿਹਾੜੀ ਫ੍ਰੀ, ਤੂੰ ਤਾਂ ਫ੍ਰੀ ਚ ਆਈ ਐ। ਮੈਂ ਮੈਨੂੰ ਤੇ ਵੀਰੇ ਨੂੰ ਤਾਂ ਕੋਕ ਦੀਆਂ ਬੋਤਲਾਂ ਪਿਉਣਗੀਆਂ। ਨਾ ਨਾ, ਰੋਟੀ ਕੈਂਸਲ, ਸਾਨੂੰ ਤਾਂ ਪਾਰਟੀ ਚਾਹੀਦੀ ਹੈ। ਕਰਮ ਨੇ ਇੱਕ ਰੋਟੀ ਖਾਣੀ ਹੁੰਦੀ ਹੈ। ਮੇਰੇ ਸਿਰ 'ਚ ਜੂਆਂ ਪੈ ਗਈਆਂ ਮੈਨੂੰ, ਹੋਰ ਕੋਈ
ਬਾਂਦਰ ਲਿਆਉਣਾ ਪਊਗਾ ਆਪਾਂ ਨੂੰ ਇੱਕ।
ਤੂੰ ਹੈਗੀ ਹੈ ਨਾ। ਤੇਰੇ ਤੋਂ ਵੱਡਾ ਬਾਂਦਰ ਕੌਣ?
ਬਾਬਾ ਕਹਿ ਮੈਂ ਬੱਲਾ ਲਾਉਣੀ ਆ।
ਲਾ ਲਾ, ਮੈਂ ਤੇਰੇ ਹੱਥ ਫੜਿਆ। ਤੇਰਾਂ ਫੁੱਟ ਤੇ ਮੈਂ ਉਹ ਉਹ ਕੀ ਕਹਿੰਦੇ ਪਾਥੀ ਜੀ ਸਿੱਟੀ ਸੀਗੀ। ਮੈਂ ਤੈਨੂੰ ਵੀ ਚਲਾ ਕੇ ਮਾਰੂੰਗੀ।
ਕਿੱਧਰ ਭੱਜਦੇ ਆ ਵੀਰੇ? ਮੈਨੂੰ ਕੁਛ ਖਾ ਗਿਆ, ਸੱਪ ਲੜ ਗਿਆ।
ਆਹ ਦੇਖੋ ਮਟਰ ਕਿੱਡੇ ਸੋਹਣੇ ਲੱਗੇ ਹੋਏ ਪੀਛੇ ਪੀਛੇ।
ਇੱਥੇ ਲਾਈ ਜਾਂਦੇ ਆ ਤੈਨੂੰ ਤੂੰ ਆ ਲੈ।
ਵਾਹਿਗੁਰੂ ਕਰੇ ਵਧੀਆ ਚੱਲੇ, ਲੜੀ ਤਾਂ ਵਾਹਵਾ ਹੈ ਨਾ।
ਉਹ ਹੀ ਵਿਚਾਰੇ ਨੂੰ ਬਣਾਤਾ ਗਰੀਬ ਨੂੰ, ਖੇਤੀ ਕਰਦਾ ਸੀ, ਨੰਬਰਦਾਰ ਨੰਬਰਦਾਰ ਕਰਦਾ
ਪੰਪ ਮਾਰਦੇ ਸੀ। ਬੀਬੀ ਨੂੰ ਨੰਬਰਦਾਰ ਨਹੀਂ, ਬਾਪੂ ਜੀ ਨੂੰ ਨੰਬਰਦਾਰ। ਆਪਣਾ ਪਹਿਲਾਂ ਵੀ ਇਹੀ ਖੇਤ ਹੁੰਦਾ ਸੀ ਪਾਪਾ ਜੀ? ਕਿਹੜਾ ਸੀ ਉਹ ਕੋਠੇ ਵਾਲਾ?
ਉਹ ਤੇ ਉਹ ਤੇ ਉਹ ਕਿੱਕਰ ਤਾਈਂ ਤੇ ਉਹ ਦਰਸ਼ਨ ਦੇ ਕੋਠੇ ਵਾਲਾ ਤੇ ਉਹ ਸਾਰਾ ਆਪਣੇ ਕੋਲੇ ਹੁੰਦਾ।
ਹਾਂਜੀ।
ਤੇ ਤੁਹਾਨੂੰ ਜਦੋਂ ਬਦਲਿਆ ਤੁਸੀਂ ਖੇਤ, ਉਦੋਂ ਅਜੀਬ ਜਿਹਾ ਲੱਗਦਾ ਸੀ।
ਜਦੋਂ ਤੁਸੀਂ ਨਹੀਂ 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 ਜਦੋਂ ਤੁਸੀਂ ਪਾਪਾ ਫਸਟ ਟਾਈਮ ਆਏ ਸੀਗੇ ਖੇਤ, ਜਦੋਂ ਤੁਸੀਂ ਕਿਹਾ ਸੀ ਕਿ ਮੈਂ ਬਸ ਪੜ੍ਹਨਾ ਛੱਡਣਾ ਹੈ, ਉਦੋਂ ਪਾ- ਬਾਪੂ ਨੇ ਕਿਹੜੇ ਖੇਤ ਚੋਂ ਹਾਲੀ ਕੱਢਿਆ ਸੀ ਤੁਹਾਨੂੰ?
ਉਹ ਬਾਣੀ
ਟਰੇ ਟ੍ਰਾਇਲ ਕਿੱਥੇ ਲਿਆ ਗਿਆ ਸੀ ਤੁਹਾਡਾ?
ਉਹ ਬਾਣੀਆਂ ਦੇ ਖੇਤ ਕੱਢਿਆ ਸੀ।
ਬਾਣੀ ਵਾਲੇ ਇੱਧਰ ਹੈ ਜਿਹੜਾ ਜਿ- ਜਿਹੜੇ ਰਾਹ 'ਚ ਬਾਹਲਾ ਜ਼ਿਆਦਾ ਰਾਹ ਸੁੰਨਾ ਹੈ ਹੈਨਾ।
ਤੇ ਉਹ ਨਾ ਤਾਂ ਸੜਕ ਦੇਖਣ ਵਾਲੀ ਏਡੀ ਘੈਂਟ।
ਹੂੰ, ਉਸ ਤੇ ਬੂਟੇ ਬੜੇ ਸੋਹਣੇ, ਵੀਡੀਓ ਬਣਾ ਕੇ ਲਿਆਵਾਂਗੇ ਕਿਸੇ ਦਿਨ।
ਹਾਂ, ਜੰਗਲ ਜਿਹਾ ਹੁੰਦਾ ਨਾ। ਤੁਸੀਂ ਐਮਐਸਪੀ ਤਾਂ ਮੰਗਦੇ ਹੋ, ਮਿਹਨਤ ਕਰਦੇ ਆ ਅਸੀਂ।
ਹਨਾ ਪਾਪਾ, ਇਹਨਾਂ ਨੂੰ ਐਵੇਂ ਉਗਾ ਦੋਗੇ?
ਗਾਂ ਹੋਰ ਦਾ।
ਆ ਪਾਪਾ ਸਾਰਿਆਂ ਨੂੰ ਇਕ- ਇਕੱਠੇ ਕਰ ਦਿੰਦੇ ਹੁੰਦੇ ਆ ਜਿਹੜੇ ਬਚੇ ਪਏ। ਸਬਜ਼ੀ ਇੱਕ ਇਹੋ ਜਿਹੀ ਫਸਲ ਹੈ ਜਿਹੜਾ ਬੰਦੇ ਨੂੰ ਦਿਨ ਰਾਤ ਖੇਤ 'ਚ ਭਾਲਦੀ ਹੈ। ਦਿਨ ਰਾਤ ਖੇਤ 'ਚ ਰਹਿਣਾ ਪੈਂਦਾ,
ਤੇ ਦਿਨ ਰਾਤ ਬੰਦੇ ਨੂੰ ਚਾਹੀਦੀ ਹੈ।
ਮਿਹਨਤ ਮਿਹਨਤ ਭਾਲਦੀ ਹੈ ਤੇ ਦਿਨ ਰਾਤ ਬੰਦਾ ਇਸ ਚੀਜ਼ ਨੂੰ ਖਾਂਦਾ ਹੈ।
ਤੇ ਤੇ ਵੇਖਦੀ ਪਤਾ ਕਿੰਨੇ ਰੁਪਏ, ਤੁਹਾਨੂੰ ਸੱਚ ਸੱਚ ਦੱਸੀਏ, ਬਹੁਤ।
ਬਹੁਤ ਸਸਤੀ ਵੇਚਦੀ ਹੈ।
ਹਾਂ,
ਜਿਹੜਾ ਬੀਜਦਾ ਹੈ ਉਸ ਤੋਂ ਬਹੁਤ ਜ਼ਿਆਦਾ ਸਸਤੀ ਲੈਂਦੇ ਆ ਤੇ ਜਿਹੜਾ ਖਰੀਦਦਾ ਉਸ ਨੂੰ ਬਹੁਤ ਜ਼ਿਆਦਾ ਮਹਿੰਗੀ ਵੇਚਦੇ।
ਤੇ ਜਿਹੜੇ ਵਿਚਲੇ ਖਾਈ ਜਾਂਦੇ ਆ, ਅਸੀਂ ਉਹਨਾਂ ਨੂੰ ਖਾਣ ਨਹੀਂ ਦੇਣਾ ਚਾਹੁੰਦੇ, ਤਾਂ ਧਰਨਾ ਲੱਗਿਆ।
ਇਹ ਛੇਤੀ ਲੱਗ ਗਈ ਕਿਉਂਕਿ ਇਹ ਫਸਟ ਇਹਨੂੰ ਤਾਂ ਬਾਵਾ ਦੂਰ ਦੂਰ ਤੱਕ ਲਾਉਣਾ ਸੀ ਨਾ, ਵੱਲਾਂ ਹੈ ਫਿਰ। ਗੰਢੇ ਇੱਕ ਵਾਰੀ, ਗੋਭੀ ਤਾਂ ਫਿਰ ਵੀ ਇੱਕ ਵਾਰੀ। ਮੈਂ ਅੱਜ ਨਲਕੇ ਦਾ ਪਾਣੀ ਪੀ ਲਿਆ ਤੇ ਮੇਰੇ ਸਵੇਰ ਦੇ ਉਦੋਂ ਦਾ ਢਿੱਡ ਦੁਖਣ ਲੱਗ ਗਿਆ। ਖੇਤੀ ਦੇ ਕੰਮ 'ਚ ਕਿਉਂਕਿ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਜਿਹੜੇ ਤੁਹਾਡੇ ਨੌ ਆ ਇੱਕ ਵਾਰ।
ਬੂਟੇ ਬਾਟੇ ਲਾਉਣੇ ਸੌਖੇ ਹੋ ਜਾਂਦੇ ਨੋਹਾਂ ਨਾਲ। ਸਾਡੇ ਨਹੁੰ ਇੰਨੇ ਇੰਨੇ ਵਧੇ ਹੁੰਦੇ, ਵਧੇ ਵੀ ਨਹੀਂ ਗਏ ਇਹ, ਬਸ ਕੱਟਣ ਤੇ ਟਾਈਮ ਨਹੀਂ ਲੱਗਿਆ। ਪੈਰਾਂ ਕਰਮਨ ਦੇ ਗੁੱਟੇ ਦਾ ਪੈਰ ਦੇਖ, ਨਹੁੰ ਦੇਖਣ ਵਾਲਾ। ਇਹ ਮਿਹਨਤੀ ਬੰਦਿਆਂ ਦੇ ਪੈਰ ਹੁੰਦੇ।
ਕਰਮਨ ਐਂ ਕਰ ਓਏ, ਤੂੰ ਐਂ ਕਰ, ਆ ਸਾਰੀਆਂ ਟਰੇਆਂ ਉੱਥੇ ਲੈ ਜਾ, ਇੱਕ ਟਰੇ 'ਚ ਨਾ ਵੱਲਾਂ ਕੱਢ ਕੱਢ ਕੇ ਪਾਈ ਜਾ।
ਹਾਂਜੀ।
ਕਰਮਨ ਕਰੂਗੀ ਇਹ ਕੰਮ, ਸਾਰੀਆਂ ਵੱਲਾਂ ਨੂੰ ਇਕੱਠਾ ਕਰਨਾ।
ਸਿੱਧੀ ਮਾਰ।
ਤੁਹਾਨੂੰ ਨਾ ਇੱਕ ਗੱਲ ਵੀ ਆ ਸ਼ੇਅਰ ਕਰਨ ਵਾਲੀ ਹੈ, ਜਿਵੇਂ ਸਬਸਕ੍ਰਾਈਬਰ ਤੁਸੀਂ ਵੀ ਸਾਡੀ ਫੈਮਿਲੀ ਹੋ ਹਨਾ। ਅਸੀਂ ਜਦੋਂ ਪਿਛਲੀ ਵਾਰੀ ਆਏ ਸੀ ਨਾ, ਅਸੀਂ ਕਣਕ ਦੀ ਬਹੁਤ ਹੀ ਤਾਰੀਫ ਕੀਤੀ ਸੀ ਵੀ ਆਪਣੀ ਕਣਕ ਵਧੀਆ ਹੋਈ ਆ। ਇਸ ਗੇੜੇ ਅਸੀਂ ਤਾਰੀਫ ਨਹੀਂ ਕਰਨੀ, ਸਬਕ ਮਿਲ ਗਿਆ ਸਾਨੂੰ। ਅਸੀਂ ਤਾਰੀਫ ਕਰਕੇ ਘਰੇ ਗਏ, ਅਗਲੇ ਦਿਨ ਐਸਾ ਮੀਂਹ ਪਿਆ, ਐਸਾ ਮੀਂਹ ਪਿਆ।
ਅਗਲੇ ਦਿਨ
ਚਲੋ ਇਸ ਦਾ ਮਤਲਬ ਆ ਥੋੜੀ ਹੁੰਦਾ ਵੀ ਤੁਸੀਂ ਨਜ਼ਰ, ਅਸੀਂ ਤਾਂ ਵੈਸੇ ਕਹਿਣੀ ਹੈ।
ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ।
ਨਹੀਂ, ਐਂ ਤਾਂ ਨਹੀਂ ਕਿਹਾ ਵੀ ਮੈਂ ਨਜ਼ਰ ਲਾਈ ਹੈ, ਵੀ ਮਤਲਬ ਤਾਰੀਫ ਨਾ ਕਰੋ ਆਪਦੀ ਚੀਜ਼ ਦੀ।
ਹਾਂ, ਕੁਰਸੀ ਤਾਂ ਨਹੀਂ।
ਕਰਮਨ ਇੱਧਰ ਆ ਕੇ ਦੇਖ ਕਿੰਨਾ ਠੰਡਾ ਹੈ ਥਾਂ।
ਜਿੱਥੋਂ ਤੁਸੀਂ ਸਟਾਰਟ ਕੀਤੀ ਸੀ ਉੱਥੇ ਤੱਕ ਮੈਂ ਪਹੁੰਚੀ ਸੀ।
ਨਹੀਂ, ਇੱਧਰੋਂ ਹੀ ਚੜਨਾ। ਪਿੱਦੀ ਪਿੱਦੀ ਪਿੱਦੀ
ਮੈਂ ਥੱਪੜ ਮਾਰੂ ਤੇ ਉਹ ਉੱਤੇ ਡਾਵਾਂਗੀ,
ਪਿੱਦੀ।
ਟਿਕਦੀ ਨਹੀਂ ਫਿਰ। ਥੱਪੜ ਮਾਰੂ ਐ।
ਕੀ ਥੱਪੜ ਮਾਰੇਂਗੀ?
ਮੈਂ ਮਾਰ ਬਾਬਾ। ਮੈਂ ਹੁਣ ਮੈਂ ਤਾਂ ਖਾ ਲੇਂਗੀ। ਸਰ ਆ ਦੇਖੋ ਸਾਡਾ ਮਾਸਟਰ, ਦੇਖ ਲੈ। ਮੈਂ ਥੱਪੜ ਮਾਰ
ਐਵੇਂ ਬੋਲਿਆ ਕਰੂੰ, ਤੂੰ ਬੋਲੀ ਮੈਨੂੰ ਚਾਕਲੇਟ।
ਮਰਦੀ ਆ।
ਥੱਪੜ
ਮੈਂ ਗਾਰਾ ਮਾਰਨਾ,
ਯਾ
ਮੈਂ ਸੱਚੀ ਮਾਰਨਾ ਕਰ
ਮੈਂ ਥੱਪੜ ਮਾਰੂੰਗੀ, ਫੋਨ ਵਿੱਚ ਸਿੱਟ ਦੂੰਗੀ, ਦੇਖ ਲਾ ਹੱਥ 'ਚ ਮੇਰੇ।
ਨਾ। ਹੁਣ ਇੱਕ ਵਾਰ ਗਿਆ ਹਾਂ ਦੇਖਦਾ ਹੁਣ।
ਤੂੰ ਮੈਨੂੰ ਚਾਕਲੇਟ ਖਾ ਲਾ, ਤੂੰ ਮੈਨੂੰ ਚਾਕਲੇਟ ਖਾ ਲਾ।
ਭੰਨੀ ਜਾਏਂਗੀ। ਭੰਨੂ ਦੇਖੀ ਫਿਰ ਮੈਂ ਫਿਰ।
ਪਾਪਾ ਨੂੰ ਪੁੱਛੂੰਗੀ, ਪਾਪਾ ਨੂੰ ਪੁੱਛੂੰਗੀ।
ਹੁਣ ਚੁੱਪ ਨਹੀਂ
ਨਾ ਥੱਪੜ। ਆ ਦੇਖ ਲਓ ਕਰਮਨ ਦਾ ਫੋਨ ਹੈ ਤੇ ਹੁਣ ਮੈਂ
ਨਾ ਨਾ।
ਅੱਛਾ ਲੱਗਿਆ ਨਹੀਂ ਤਾਂ ਹੀ ਚ
ਨਵਨ ਨਾ ਫਿਰ ਨਵਨ ਜੇ ਗਾਰਾ ਪੈ ਗਿਆ, ਸਾਫ਼ ਕਰਵਾ ਕੇ ਲਿਆਉਣਾ ਪਊਗਾ।
ਹਾਂ ਬੋਲਦੀ ਆ।
ਪਾਪਾ
ਸਾਡਾ ਘਰੇ ਜਾਣ ਦਾ ਟਾਈਮ ਹੋ ਗਿਆ। ਇਹ ਇਹ ਕੰਮ ਘਰ ਵਾਲਾ ਹੁੰਦਾ, ਘਰੇ ਜਾ ਕੇ ਕਰੀਏ ਲੜਾਈ। ਚੱਲ ਆ ਜਾ ਚੱਲੀਏ, ਚੱਲ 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 ਘਰੇ ਚੱਲੀਏ, ਆਪਣਾ ਘਰੇ ਜਾਣ ਦਾ ਟਾਈਮ ਹੋ ਗਿਆ।
ਘਰੇ ਜਾ ਕੇ ਖਾਲਾਂ ਦਾ ਪਾਣੀ
ਕੀ ਐ ਆਉਂਦਾ ਹੈ ਨਹੀਂ ਬੇਸੁਰੀਏ ਜੀ।
ਆ ਕਰ ਦੇਖਿਓ ਲੀਐਂਡਰ।
ਵਾਓ, ਕਿਆ ਸਿਰਾ ਘਰ ਹੈ। ਆਪਾਂ ਜਦੋਂ ਕਿਹਾ ਉਦੋਂ ਹੀ ਬਣਵਾਉਣ ਲੱਗਿਆ ਵੀਰਾ ਬਿੱਲਾ।
ਕਿਹੜਾ ਦੂਜਾ ਨਾਮ ਲੈ ਉਹਦਾ।
ਮੈਨੂੰ ਬਣਾ, ਮੈਨੂੰ ਦੱਸ, ਮਤਲਬ ਆਪਾਂ ਨੂੰ YouTube ਤੇ ਪਾਉਣਾ ਚਾਹੀਦਾ ਹੈ।
ਹਾਂ ਹੂੰ
ਅੱਜ ਦਾ ਇੰਨਾ ਹੀ ਕੰਮ ਸੀ।
ਜਾ ਕੇ ਤੇ ਬੈਟਰੀ ਚੱਕ ਯਾਰ, ਬੱਲੇ ਤੋਂ ਬਿਨਾ ਬੱਲਾਂ ਨਹੀਂ ਲੱਗਦੀਆਂ ਸੀਗੀਆਂ।
ਉਹੀ ਕੰਮ ਮੁੱਢੀਆਂ ਹੁੰਦੀਆਂ ਕੰਮ।
ਕਰਤਾ ਕਰਤਾ ਉਹੀ ਉਹ ਨੀ ਜਿਵੇਂ ਵਿਆਹ ਵਾਲੀ ਦੀ ਕੁੜੀ ਦੇ ਨਹੀਂ ਬਣਾਉਂਦੇ ਹੁੰਦੇ, ਹਲਦੀ ਚੱਕੀ ਬੱਲਾ ਬੱਲੇ ਲੱਗਣੇ ਵਾਲੇ।
ਹਾਥੋਂ ਮੈਂ ਸਜਨੇ ਵਾਲੀ।
ਨਹੀਂ, ਵੱਟੋਂ ਪੇ ਸਜਣੇ ਵਾਲੀ।
ਕੋਈ ਹਸਾਈ ਜਾਂਦਾ
ਜੋਕਰ ਹੈਗੇ ਜਿਹੜਾ ਦੂਜੇ ਨੂੰ।
ਐ ਫੜਾਈ, ਤੂੰ ਫੜਾਈ, ਮੈਂ ਫੜਾ।
ਨਹੀਂ, ਔਖੀਆਂ ਬਹੁਤ।
ਉਹ ਚੱਕ ਲੈ।
ਚੱਕ ਲਓ।
ਭਾਰੀ ਚੀਜ਼ ਚੱਕ ਲੂੰ ਪਰ ਸੌਖੀ ਚੱਕੂ।
ਜੇ ਕੋਈ ਮੰਗੇ ਨਾ, ਇਹਦੀ ਦੋ ਬੱਲਾਂ ਪੱਟ ਲੱਗ ਜਾਣ।
ਵਾਹਿਗੁਰੂ ਮਿਹਰ ਕਰੇ, ਆਪਣੀਆਂ ਵੱਲਾਂ ਵਾਧੂ ਚੱਲ ਜਾਣ, ਆਪਾਂ ਕੱਦੂ ਤੇ ਕੱਦੂ ਖਾਈਏ, ਤੋਰੀ ਤੇ ਤੋਰੀ ਖਾਈਏ।
ਤੁਸੀਂ ਵੀ ਲੈ ਕੇ ਜਾ ਸਕਦੇ ਹੋ।
ਚਲੋ ਆ ਗਈ ਅਸੀਂ।
ਆ ਗਏ ਅਸੀਂ ਐਵੇਂ।